ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Bhola comedy studio channel ਤੇ। ਕਹਿੰਦੇ ਅੱਜ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ, ਜਿੱਥੇ ਕਹਿੰਦੇ ਰਾਜਾ ਵੜਿੰਗ ਰੱਛੀਆਂ ਨਾਲ ਬੰਨਿਆ ਪਿਆ ਤੇ ਕੇਜਰੀਵਾਲ ਤੇ ਭੰਤਾ ਤੇ ਚੋਖਾ ਕਹਿੰਦੇ ਉਹਦੇ ਨਾਲ ਟੀਚਰਾਂ ਕਰਦੇ ਨੇ ਤੇ ਕੀ ਕੀ ਹੁੰਦਾ। ਪਹਿਲਾਂ ਵੀਡੀਓ ਨੂੰ ਦੋਸਤੋ ਲਾਈਕ ਕਰ ਦਿਓ ਤੇ ਇਹ ਦੱਸ ਦਿਓ ਵੀ 2027 ਦੇ ਵਿੱਚ ਸਰਕਾਰ ਕਿਹਦੀ ਆਊਗੀ। ਜਲਦੀ ਜਲਦੀ ਕਮੈਂਟਾਂ ਨਾਲ ਢੇਰੀ ਲਿਆ ਦਿਓ, ਪਤਾ ਲੱਗ ਜੇ। ਸੋ ਦੋਸਤੋ, ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕਾਂਗਰਸ ਦੇ ਵਿੱਚ ਸਿਰਾ ਹੋਇਆ ਪਿਆ। ਕਹਿੰਦੇ ਨਵਜੋਤ ਕੌਰ ਸਿੱਧੂ ਨੇ ਜਦੋਂ 500 ਕਰੋੜ ਰੁਪਏ ਦੀ ਕੁਰਸੀ ਦਾ ਰੌਲਾ ਜਿਹਾ ਪਾਇਆ, ਰਾਜਾ ਵੜਿੰਗ ਤਾਂ ਭਾਈ ਗੁੱਸਾ ਕਰ ਗਿਆ। ਕਹਿੰਦਾ ਮੈਂ ਤਾਂ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਨੂੰ ਘਰੇ ਬਿਠਾਊਂਗਾ, ਦੇਖੀ ਚੱਲੀ, ਇਹ ਤਾਂ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਹੀ ਬੈਠਣ ਲਾ ਦੂੰ ਮੈਂ। ਜਦੋਂ ਭਾਈ ਇੰਨੀ ਗੱਲ ਦਾ ਪਤਾ ਕਹਿੰਦੇ ਵਿਰੋਧੀਆਂ ਨੂੰ ਲੱਗਿਆ ਤਾਂ ਭਾਈ ਸਿਰਾ ਹੀ ਹੋ ਗਿਆ। ਉਹ ਕਹਿੰਦੇ ਕਾਂਗਰਸ ਤਾਂ ਇਹੋ ਜਿਹੇ ਨੇਗੇ ਵੀ ਉਹ ਤਾਂ ਆਪਸ ਦੇ ਵਿੱਚ ਲੜ ਲੜ ਹੀ ਮਰ ਜਾਣਗੇ, ਆਪਾਂ ਨੂੰ ਬੇਗਾਨਿਆਂ ਨੂੰ ਮਤਲਬ ਕਿ ਦੂਜੀਆਂ ਧਿਰਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਤੇ ਇੱਧਰ ਕਹਿੰਦੇ ਭਾਈ ਸੁੱਖਾ ਸੁੱਖਾ ਕਹਿੰਦੇ ਬਲਟੋਹਾ ਨੂੰ ਲਿਆ ਰਿਹਾ ਤੇ CM ਮਾਨ ਕਹਿੰਦਾ ਮੈਂ ਇੱਧਰ ਰੁਜ਼ਗਾਰ ਲਿਆ ਦੂੰ ਫਿਰਦਾ ਗਾ ਜਾਪਾਨ ਘੁੰਮ ਘੁੰਮ ਕੇ, ਮਤਲਬ ਕਿ ਫੈਕਟਰੀਆਂ ਲਿਆ ਦੂੰ ਫਿਰਦਾ, ਤੇ ਇਹ ਪਤੰਦਰ ਕਹਿੰਦੇ ਬਲਟੋਹਾ ਨੂੰ ਲਿਆਓ। ਲੋ ਬਈ ਕਰ ਲੋ ਘਿਓ ਨੂੰ ਭਾਂਡਾ। ਦੋਸਤੋ, ਪੰਜਾਬ ਦੇ ਵਿੱਚ ਨਵੀਆਂ ਨਵੀਆਂ ਇੰਡਸਟਰੀਆਂ ਆ ਰਹੀਆਂ ਨੇ ਕਿਉਂਕਿ ਭੰਤਾ ਘੁੰਮ ਕੇ ਆਇਆ ਜਾਪਾਨ। ਓਹੋ ਦੋਸਤੋ, ਆਹ ਕਿਹੜਾ ਸੀਨ ਚੱਲ ਪਿਆ? ਇਹ ਤਾਂ ਕਹਿੰਦੇ ਨਾਭਾ ਜੇਲ੍ਹ, ਓਹੋ ਪਟਿਆਲਾ ਜੇਲ੍ਹ ਆ ਭਾਈ, ਜਿੱਥੇ ਕਹਿੰਦੇ ਮਜੀਠੀਆ ਫੜਿਆ ਹੋਇਆ। ਲੈ ਆਹ ਕੀ ਸਾਰਾ ਸਿਰਾ ਹੀ ਹੋ ਗਿਆ ਮਜੀਠੀਏ ਦੇ ਨਾਲ, ਉਹ ਸਨੀ ਦਿਓਲ ਵੀ ਨਾਲ ਹੀ ਨਵਜੋਤ ਸਿੰਘ ਸਿੱਧੂ। ਮੈਨੂੰ ਲੱਗਦਾ ਰਾਜਾ ਵੜਿੰਗ ਨੇ ਕੋਈ ਕੰਮ ਕਰਤਾ, ਲਾ ਤਾ ਕੋਈ ਚੀਰਾ ਚੂਰਾ ਕਹਿ ਕੇ ਉਹਨੇ ਅਮਿਤ ਸ਼ਾਹ ਮੋਦੀ ਨੂੰ ਨਵਜੋਤ ਸਿੰਘ ਸਿੱਧੂ ਜੇਲ੍ਹ 'ਚ ਤਾਂ ਨਹੀਂ ਤਰਾਤਾ ਕਿਤੇ। ਕਹਿੰਦਾ 500 ਦੀ ਕੁਰਸੀ, ਇੱਥੇ ਚਾਲਾ ਸਾਡੀਆਂ ਕੁਰਸੀਆਂ ਬਣਾ ਬਣਾ ਕੇ ਬੁਰਾ ਹਾਲ ਹੋ ਜਾਂਦਾ, ਉਹਦੇ ਸਿਰਫ ਸਾਨੂੰ 10 ਰੁਪਏ ਦਿੰਦੇ ਆ ਇੱਕ ਕੁਰਸੀ ਬਣਾਈ ਦੇ। ਵੈਸੇ ਯਾਰ ਮਜੀਠੀਆ, ਆਹ ਸਨੀ ਦਿਓਲ ਇੱਥੇ ਕੀ ਕਰੀ ਜਾਂਦਾ? ਉਹ ਇੱਥੇ ਇਹਦੀ ਮੈਨੂੰ ਲੱਗਦਾ ਅਗਲੀ ਫਿਲਮ ਦੀ ਸ਼ੂਟਿੰਗ ਚੱਲਦੀ ਪਈ ਆ। ਆਹ ਦੇਖ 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 ਕਿਵੇਂ ਦਾੜ੍ਹੀ ਮੁੰਨੀ ਜਾਂਦਾ ਸਾਲਾ। ਪਹਿਲਾਂ ਗੁਰਦਾਸਪੁਰ ਵਾਲੇ ਮੁੰਨੀ ਬੈਠਾ ਤੇ ਹੁਣ ਇਹ ਇੱਥੇ ਦਾੜ੍ਹੀ ਮੁੰਨੀ ਜਾਂਦਾ। ਲੈ ਯਾਰ, ਓਏ ਹੋਏ, ਮੈਨੂੰ ਲੱਗਦਾ ਮਜੀਠੀਆ ਇਹ ਤਾਂ ਸਿਰਾ ਕਰਾ ਕੇ ਹਟੂ। ਇਹਦੀ ਫਿਲਮਾਂ ਵੀ ਚੱਲਣ ਲੱਗ ਪਿਆ, ਸਨੀ ਦਿਓਲ ਵੀ ਚੱਲ ਪਿਆ। ਉਹ ਸੱਚ ਇਹ ਤਾਂ ਆਪ ਹੀ ਸਨੀ ਦਿਓਲ ਆ, ਇਹਦਾ ਬੋਬੀ ਦਿਓਲ ਵੀ ਚੱਲ ਪਿਆ ਜੱਪ ਨਾਮ ਵਾਲਾ। ਤੇ ਦੂਜੇ ਪਾਸੇ ਕਹਿੰਦੇ ਅਕਸ਼ੇ ਖੰਨਾ ਦੀ ਧੁਰੰਧਰ ਫਿਲਮ ਆਈ ਆ, ਉਹਦੇ ਵਿੱਚ ਵੀ ਉਹਨੇ ਸਿਰਾ ਲਾਇਆ ਪਿਆ। ਕਹਿੰਦੇ ਹੁਣ ਤਾਂ ਪੁਰਾਣੇ ਚਾਵਲਾਂ ਦਾ ਟਾਈਮ ਆ, ਪਰ ਤੂੰ ਮਜੀਠੀਆ ਕਦੋਂ ਬਾਹਰ ਨਿਕਲ ਲਿਆ?
A few moments later.
ਉਹ ਨਵਜੋਤ ਸਿੰਘ ਸਿੱਧੂ ਜੀ ਆ ਰਿਹਾ ਮਸੁੱਖਾ ਕਹਿੰਦੇ ਚੱਕ ਕੇ AK-47, ਉਹਨੇ KGF style ਨਾਲ ਕਹਿੰਦੇ ਗੰਨ ਜੀ ਲਿਆਂਦੀ ਹੈ ਕੋਈ, ਜਿਹਨੂੰ ਕਹਿੰਦੇ ਬੜੀ ਮਾਂ। ਓਹੋ ਲੋ ਭਈ ਲੈ, ਚੁਗਲੀ ਕਹਿੰਦੇ ਮੋਦੀ ਕੋਲ ਪਹੁੰਚ ਵੀ ਗਈ। ਮੇਰੇ ਸਾਲੇ ਦਾ ਸਨੀ ਦਿਓਲ ਤੇ ਇਹਦਾ ਖੱਬਾ ਪਤਾ ਨਹੀਂ ਸੱਜਾ, ਮੋਦੀ ਕੋਲ ਮਿੰਟਾਂ 'ਚ ਪਹੁੰਚ ਜਾਂਦਾ। ਦੋਸਤੋ, ਤੋਂ ਅਗਲੀ ਸਟਾਰਟ ਕਰਦੇ ਹਾਂ ਆਪਾਂ ਅਗਲੀ ਵੀਡੀਓ।
आ रहा हूं।